ਹਾਂਜੀ ਬਾਬਿਓ, ਕੀ ਹਾਲ ਚਾਲ, ਕਿੱਦਾਂ? ਸਤਿ ਸ਼੍ਰੀ ਅਕਾਲ, ਕਿੱਦਾਂ ਜੇ? ਚੜ੍ਹਦੀ ਕਲਾ ਪੁੱਤ ਗੇਰ ਆਪਾਂ ਦੀ। ਤੇ ਅੱਜ ਦਾ ਵਲੋਗ ਆਪਣਾ ਸਟਾਰਟ ਹੈਗਾ ਘਰ ਤੋਂ ਤੇ ਮਨਰੂਪ ਕੌਰ ਤੋਂ, ਹਨਾ ਮਨਰੂਪ, ਹਨਾ? ਤੇ ਆਪਾਂ ਰਾਤੀ ਆ ਗਏ ਸੀਗੇ ਘਰ ਤੇ ਹੁਣ ਆਪਾਂ ਚੱਲੇ ਗੱਡੀ ਕੋਲ। ਘਰਦਿਆਂ ਨੂੰ ਛੱਡਣਾ ਸੀ ਮਾੜਾ ਜਿਹਾ ਲਾਗੇ, ਇੱਥੇ ਸੀਗਾ ਆਪਣੇ ਚਾਚਾ ਜੀ ਉਹਨਾਂ ਦੇ ਘਰ ਹੀ ਅਹ, ਲੈਂਟਰ ਪੈਣਾ ਸੀਗਾ, ਨਵਾਂ ਘਰ ਬਣਾਇਆ ਉਹਨਾਂ ਨੇ, ਕੋਠੀ ਪਾਈ ਆ। ਲੈਂਟਰ ਪੈਣਾ ਤੇ ਛੱਡ ਕੇ ਤੇ ਮੈਂ ਬ- ਬੱਸੇ ਬਹਿ ਜਾਣਾ ਬਾਅਦ ਚ। ਤੇ ਸੇਠ ਸਾਹਿਬ ਲੱਗੇ ਹੁਣ, ਹਨਾ ਜੀ, ਫਿਰ ਉਹ ਛੱਡ ਆਉਣਗੇ, ਹਨਾ ਮਨਰੂਪ? ਆਪਾਂ ਬੱਸੇ ਚੱਲ ਜਾਂਗੇ, ਹਨਾ? ਆਓ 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 ਆਓ, ਚਲੋ ਵੀ ਮਿਲਦੇ ਆ ਅੱਗੇ ਜਾ ਕੇ। ਮੇਰਾ ਕੰਮ ਕਰੀ। ਹਾਂ, ਲੋ ਜੀ, ਗੱਡੀਆਂ ਵੜਨਗੀਆਂ ਆਪਣੀਆਂ ਇੱਧਰ ਅੰਦਰ। ਦੇਖੋ ਗੱਡੀ ਬਾਹਰ ਆ ਰਹੀ ਆ। ਤੇ ਹੁਣ ਬਾਬੇ ਦੀ ਮਿਹਰ ਨਾਲ ਆਪਣੀ ਵਾਰੀ ਆ। ਵੇਖੋ ਕੀ ਬਣਦਾ ਅੱਜ, ਬਾਬਾ ਸੁੱਖ ਰੱਖੇ, ਵਾਹਿਗੁਰੂ ਮਿਹਰ ਹੋ ਜੇ, ਅਹ ਖਾਲੀ ਹੋ ਜੇ ਗੱਡੀ, ਮਿਹਰ ਹੋ ਜੇ ਵਾਹਿਗੁਰੂ ਦੀ। ਤੇ ਬਾਕੀ ਚਲੋ ਦੇਖਦੇ ਆਂ ਕੀ ਬਣਦਾ। ਕਹਿੰਦੇ ਜੀ ਬਾਬੇ ਚੌਬਰ ਘੁੰਮਦੇ ਆ ਬਟਾਲੇ ਸ਼ਹਿਰ। ਇਹ ਆ ਜੀ ਆਪਣਾ ਬਟਾਲਾ ਸ਼ਹਿਰ। ਇੱਥੋਂ ਹੁਣ ਆਪਾਂ ਜਾ ਰਹੇ ਆ ਬਰਫ਼ ਲੱਭਣ। ਨਿੱਕੇ ਹੋਣੀ ਰਾਤੀ ਲੈ ਕੇ ਆਏ ਬਰਫ਼ ਤੇ ਹੁਣ ਫੇਰ ਆਪਾਂ ਵੇਖਣ ਜਾਣ ਡੇ ਜੇ ਮਿਲ ਗਈ ਤੇ। ਤੇ ਪਾਣੀ ਪੂਰਾ ਚਿਲਡ ਚਿਲਡ ਹੋਊਗਾ ਜੀ ਬਾਬੇ, ਚਿਲਡ। ਬਾਬਾ ਜੀ ਇਹ ਕੀ ਆ?
ਬਰਫ।
ਆਈਫੋਨ ਐਸ ਲਿਆਂਦੀਆਂ ਮੈਂ ਆਈ ਆਈਫੋਨ ਐਸ ਦੀ ਹੀਟ ਹੁੰਦਾ ਉਹਨੂੰ
ਆ ਕੀ ਆ? ਓਏ ਹੋਏ ਹੋਏ। ਇਹ ਹੋ ਗਿਆ ਜੀ ਬਰਫ਼ ਦਾ ਪ੍ਰਬੰਧ। ਕਿਉਂ ਸਭਿਆ
ਯਾ ਬੇਬੀ, ਕਮਨ ਬੇਬੀ।
ਸਾਲਾ ਬੇਬੀ ਦਾ।
ਉਹ ਇਹ ਤਾਂ ਉਹ ਕਮੈਂਟਰੀ ਨਹੀਂ ਕਹਿੰਦਾ ਹੁੰਦਾ, ਉਹ ਜੈਰੋ ਨੂੰ ਸਾਦਾ ਹੁੰਦਾ ਭਲੱਥ ਕਲੱਬ 'ਚ, ਭਲੱਥ ਕਬੱਡੀ ਕਹਿੰਦਾ ਕਮ ਬੇਬੀ ਕਮ।
ਹਾਂ।
ਉਹ ਚ ਬੜੀ ਹੱਸਣ।
ਗੱਡੀਆਂ ਆਪਣੀਆਂ ਅੱਜ ਫੇਰ ਨਹੀਂ ਖਾਲੀ ਹੋਈਆਂ। ਇਹ ਸਾਰੀ ਅਰਸ਼ ਦੀ ਗਲਤੀ ਸੱਬੇ ਦੀ, ਗੱਡੀਆਂ ਨਹੀਂ ਖਾਲੀ ਹੋਈਆਂ।
ਆਹੋ, ਅਰਸ਼ ਨੂੰ
ਇੰਨੀ ਬਰਫ ਹੈ ਭੈਣ ਚੋਦ, ਬਹੁਤ ਜ਼ਿਆਦਾ ਹੋਣੀ, ਪਰ ਹੈ ਬਰਫ ਗੰਦੀ ਆ। ਸਵੇਰੇ ਵੇਖਿਆ ਪਾਣੀ ਚ ਕੀ ਹੋਣਾ ਥੱਲੇ ਬੈਠਾ।
ਨਹੀਂ ਸਾਫ ਹੀ ਫਰਕ ਗੁਰੂਆ, ਸਿਰ ਮੈਂ ਵੇਖਿਆ ਹੀ ਪਾਣੀ, ਮੈਨੂੰ ਸ਼ੱਕ ਹੀ
ਆਹੋ, ਤੇ ਹੋਣਾ ਹੀ ਆ, ਫਰਕ ਤੇ ਨਾ ਤੇ ਪੈਣਾ ਹੀ।
ਥੱਲੇ ਜਾਲਾ ਜਿਹਾ ਜਾਲਾ ਜਿਹਾ ਨਹੀਂ ਹੁੰਦਾ
ਨਹੀਂ, ਸਾਫ ਹੀ ਫਰਕ
ਆਹੋ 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 ਆਹੋ, ਤੇ ਸਿਰ ਪਤਾ ਲੱਗ ਜੂ ਹੋਣਾ।
ਹਨਾ।
ਕਈਆਂ 'ਚ ਹੁੰਦਾ ਵਾ ਕਿ
ਲੋ ਜੀ, ਆਪਾਂ ਬਰਫ ਲੈਣ ਆਏ ਬਟਾਲੇ ਅੱਡੇ ਦੇ ਵਿੱਚ, ਉਮਰਪੁਰਾ ਅੱਡੇ ਦੇ ਵਿੱਚ।
ਹੋਰ ਘਰਾਂ ਘਰ ਵੀ ਜਮਾਈਏ ਤਾਂ ਵੀ ਸਾਲਾ ਆ ਜਾਂਦਾ।
ਹੁਣ ਆਪਾਂ ਜਾਣ ਡੇ ਗੱਡੀਆਂ ਕੋ, ਪ੍ਰਸ਼ਾਦਾ ਪਾਣੀ ਆਪਾਂ ਛਕਦੇ ਆ।
ਹਾਂ।
ਕਿੰਨਾ ਸੌ ਰੁਪਏ ਗਿਆ ਭਾਜੀ?
ਇਹ ਚਾਰ ਕਿਲੋਮੀਟਰ ਅਪ ਡਾਊਨ।
ਚਾਰ ਕਿਲੋਮੀਟਰ ਅਪ ਡਾਊਨ ਕਰ ਆਏ ਆਪਾਂ।
ਹਾਂਜੀ ਹਾਂਜੀ।
ਤੇ ਪਾਣੀ ਠੰਡਾ ਪੀਵਾਂਗੇ ਜਾ ਕੇ, ਹਨਾ?
ਬਿਲਕੁਲ ਵੀਰ ਜੀ।
ਠੰਡੇ ਪਾਣੀ ਦਾ ਕਰਕੇ ਬਰਫ਼ ਲਿਆਂਦੀ ਆ। ਲੋਕੀ ਵੇਂਦੇ ਸਾਡੇ ਵੱਲੋਂ ਖਣੀ ਬੰਦਾ ਮਾਰ ਕੇ ਪਾ ਲਿਆ ਬੋਰੀ 'ਚ। ਆ ਵੀਰ ਜੀ ਹੋਣ ਵਾਲੀ ਗੱਡੀ। ਉਹ ਆਜੋ ਆਜੋ, ਕਿੱਧਰ ਚੱਲ ਗਏ ਓਏ? ਆਹ ਗੱਲ ਮਾੜੀ ਆ ਫਿਰ, ਕਮੰਟਲ ਹੀ ਬਰਫ਼ ਲੈਣ ਦੀ ਆ ਭਾਈ, ਤੁਸੀਂ ਪਰੇ ਚੱਲ ਗਏ ਜੇ। ਭਾਜੀ ਐ ਨੂੰ ਆਜੋ, ਲੋਕੀ ਭੈਣ ਚਲਾਉਂਦੇ ਬੜੀਆਂ ਗਲਤ ਆ। ਆਹੋ ਆਹੋ ਆਹੋ, ਸਹੀ ਗੱਲ ਆ। ਉਹ ਬਾਈ ਉਹਨੇ ਬੈਠੇ ਅਈ ਜਗਰਾਤਾ ਹੁਆ ਅੱਜ ਇੱਥੇ ਹੀ। ਕਿਉਂ ਵੀਰ, ਜਗਰਾਤਾ ਹੁਆ ਅੱਜ ਇੱਥੇ ਹੀ ਨਾ?
ਬਿਲਕੁਲ ਹਾਂਜੀ।
ਹਾਂ, ਬੈਠੇ ਬਾਈ ਹੁਣੇ ਇਧਰ, ਚੁੱਲ੍ਹਾ ਚੌਂਕਾ ਚੜਿਆ।
ਹਾਂਜੀ।
ਟਰੈਕਟਰ, ਟਰਾਲੀਆਂ, ਟਰਾਲੇ, ਘੋੜੇ, ਬਾਡੀ ਵਾਲੀਆਂ ਗੱਡੀਆਂ, ਚੌਦਾਂ ਟਾਇਰੀਆਂ, ਸੋਲਾਂ ਟਾਇਰੀਆਂ, ਬਾਰਾਂ, ਦਸ, ਛੇ ਚੱਕੀਆਂ।
ਕਈ ਗੱਡੀਆਂ ਧੋਈ ਜਾਂਦੇ ਅੱਧੀ ਰਾਤ ਨੂੰ।
ਅੱਧੀ ਰਾਤ ਨੂੰ ਬਾਬੇ ਗੱਡੀਆਂ ਧੋਈ ਜਾਂਦੇ ਇਧਰ, ਭੈਣ ਚੋ ਸਾਹ ਚੜ ਗਿਆ। ਮਹਿਮਦਪੁਰ, ਮਹਿਮਦਪੁਰ, ਮਹਿਮਦਪੁਰ। ਹਾਂ
ਆ ਟੂਟੀ ਤੇ ਧੋ ਲਓ ਨਾ ਬਰਫ।
ਤਾਂ ਫਿਰ ਬੋਰੇ 'ਚ ਪਾਣੀ ਪੈਣੀ ਆ।
ਉਹ ਵਾਟਰ ਕੂਲਰ ਲੈ ਆਉਣਾ ਇੱਥੇ ਫੜ ਕੇ।
ਹਾਂ, ਇਦਾਂ ਵੈਰੀ ਗੁੱਡ, ਦਿਮਾਗ ਹੈਗਾ ਤੇਰਾ ਉਹਦਾ।
ਮੈਂ ਤਾਂ ਇੱਥੇ ਬਹਿਣਾ, ਤੁਸੀਂ ਲਾਉਣਾ ਵਾ।
ਐ ਫੜ ਕੇ ਲਿਆ ਵਾਟਰ ਕੂਲਰ ਉਧਰੋਂ, ਜਾ ਜਾ ਲਿਆ ਮੇਰਾ ਵੀਰ ਨੀ ਵਾਟਰ ਕੂਲਰ ਕੱਢ ਲਿਆ ਮੇਰਾ ਵੀਰ ਨੀ, ਜਾਓ
ਓਏ ਮੈਂ ਆਈਸ ਬਹੁਤ ਦੇਣ ਡਿਆ ਵੇ।
ਜਾ ਕੱਢ ਕੇ ਲਿਆ ਵਾਟਰ ਕੂਲਰ। ਬਾਬਾ ਤੂੰ ਲੈਂਦਾ ਵਾ?
ਹਾਂਜੀ।
ਲੈਂਦਾ ਲੈਂਦਾ ਪਾ ਇੱਕ
ਮਿੰਨੀ ਵਾਟਰ।
ਯਾਰ ਸਾਡਾ ਵੀ ਲਿਆ ਦੇ ਵਾਟਰ ਕੂਲਰ, ਆਪਣਾ ਵੀ ਲਿਆ ਵੀਰ ਕੱਢ ਕੇ।
ਲੈ ਬਾਬਾ ਵੀ ਲੈ ਆਵੇ।
ਮੇਰਾ ਕਦੋਂ ਹੈਗਾ? ਮੈਂ ਵੀ ਬੋਤਲਾਂ ਵਾ।
ਪੁੱਤ ਆਈ ਟੂਟੀ ਟੂਟੀ ਲਾਗੇ ਆਈ, ਕੋਈ ਨਹੀਂ ਨਹੀਂ ਆਈ ਤੂੰ ਟੂਟੀ ਲਾਗੇ
ਨਹੀਂ, ਮੈਂ ਤੁਹਾਡੀ ਲਾਗੇ ਆਉਣਾ। ਓਏ ਆ ਮੈਂ ਤੁਹਾਡਾ ਸਾਥ ਦਿੱਤਾ, ਇੰਨਾ ਨਹੀਂ ਬੜਾ।
ਸਾਥ ਆ ਚੁੱਕ ਕੇ ਲਈ ਦੇ ਲਿਆਂਦੀ ਇਹਨੇ ਪਾਈਆ ਕਰ।
Mini water cooler.
ਅੱਛਾ, ਉਹ ਮਾਮਾ ਹੈਗਾ ਤੁਸੀਂ ਮੈਂ
ਇਹ ਤੂੰ ਫੜਾ ਦੇ, ਤੂੰ ਜਾ ਆਪਣਾ ਕੱਢ ਕੇ ਲਿਆ।
ਚੱਲ ਜਲਦੀ ਲੈ ਗਈ ਯਾਰ।
ਹਾਂ ਧੋ ਸਹੀ ਬਰਫ ਲਿਆਉਣਾ ਸਹੀ।
ਆਹ ਧੋਨੇ ਤੂੰ ਵਾਟਰ ਕੂਲਰ ਲਿਆ ਪਹਿਲਾਂ, ਫੇਰ ਧੋਨੇ।
ਚਲ ਆ ਯਾਰ ਬਾਬਾ।
ਇਹਨੂੰ ਰਾਤ ਦੋ, ਇਹਨੂੰ ਫੜ ਕੇ ਰੱਖਣਾ ਵਾ।
ਨਹੀਂ, ਇਹ ਗੁਰਾ ਵੇਖੀ ਤੇਰੇ ਹੱਥ ਮੇਰੇ ਕਿਹੜੇ ਚਮਚਮਾਉਂਦੇ।
ਬਾਬਾ ਜੀ ਵੇਖ ਲਓ, ਹਿਲਦੇ ਨਹੀਂ ਹੈ। ਕਿਉਂ ਵੱਡੇ ਵੀਰ?
ਬਿਲਕੁਲ ਭਾਜੀ।
ਓਏ ਹੋਏ ਹੋਏ, ਮੇਰੇ ਹਿਸਾਬ ਨਾਲ ਕਿੰਨੀ ਹੋ ਗਈ ਇਹ ਬਰਫ਼?
ਘੱਟ ਘੱਟ ਪੰਦਰਾਂ ਤੇਰਾਂ ਪੰਦਰਾਂ ਕਿਲੋ ਹੋਣੀ ਆ।
ਪੰਦਰਾਂ ਸੋਲਾਂ ਕਿਲੋ ਹੈਗੀ ਹੈ ਨਾ।
ਹੂੰ। ਇਹਦਾ ਮੂੰਹ ਕਿੱਧਰ ਨੂੰ
ਇੱਧਰ ਬਣੇ
ਤੇ ਤੋੜਾ ਕੱਢਾਂਗਾ ਮੈਂ ਧੋ ਕੇ ਉੱਥੇ ਵਾਟਰ ਕੂਲਰ ਚ ਪਾ ਲਾਂਗਾ। ਬਹੁਤ ਜ਼ਿਆਦਾ ਯਾਰ।
ਤੋੜਨੀ ਪੈਣੀ ਹੈ।
ਇਹ 'ਚ ਕੁਲਫੀਆਂ ਜੰਮ ਜਾਣੀਆਂ।
ਅਜੇ ਤਾਂ ਚੰਗੇ ਵੇਲੇ ਸੂਆ ਮਿਲ ਗਿਆ ਆਪਾਂ ਨੂੰ।
ਇਹ 'ਚ ਕੁਲਫੀਆਂ ਜੰਮ ਜਾਣੀਆਂ।
ਹੂੰ
ਇਹ 'ਚ ਬਹੁਤ ਜ਼ਿਆਦਾ।
ਅੱਜ ਬੜਾ ਪਾਣੀ ਠੰਡਾ ਹੋ ਜਾਣਾ ਗੁਰੂਆ। ਜਾਂ ਤੇ ਫਿਰ ਇੱਥੇ ਤੋੜ ਲਈਏ। ਪੇਚਕਸ ਮੰਗਾਵਾਂ ਉਹਦੇ ਕੋਲ?
ਨਹੀਂ।
ਲਓ ਵੀ ਕੰਮ ਬਾਗੋ ਬਾਗ ਹੋ ਗਿਆ
ਅੱਜ ਪਾਣੀ ਘਟਾਣਾ, ਇਹ ਚ ਪਾਣੀ ਹੋਰ ਬਰਫ ਹੋਏ।
ਹੈਂ।
ਇਹ ਚ ਤਾਂ ਥੋੜੀ ਪੈਣੀ ਆ ਪਾਣੀ।
ਪਾਉਣਾ ਕਿ ਮੈਂ ਬਰਫੀ ਪਾਉਣੀ ਵਿਚਾਰਾ ਰਾਤ
ਉਹ ਇਦਾਂ ਕਰੀਏ, ਹਾਂ ਮੈਂ ਵਾਟਰ ਕੂਲਰ ਇਹਦਾ ਜ਼ਿਆਦਾ ਵੱਡਾ ਵਾ, ਇਦਾਂ ਕਰੀਏ।
ਰਾਤ ਉਹ ਮੇਰੀ ਰਾਤ ਮੇਰੀ ਉਹ ਗੱਲ ਕੋਣ ਏਦਾਂ ਕਰੀ ਯਾਰ।
ਗੱਲ ਤਾਂ ਸੁਣ, ਗੱਲ ਤਾਂ ਸੁਣ, ਨਾਲੇ ਮਾਮਾ ਮੱਛਰ ਖਾਈ ਜਾਂਦਾ। ਮੈਂ ਕਹਿੰਦਾ ਬਾਬਾ
ਹਾਂ ਬਾਬਾ।
ਹਾਂਜੀ।
ਪਤਾ ਕੀ ਕਰੀਏ, ਉਹ ਸਾਡੇ ਵਾਲੇ ਵਾਟਰ ਕੂਲਰ 'ਚ ਪਾ ਕੇ ਨਾ ਬਰਫ, ਜੋ ਠੰਡਾ ਹੋਊਗਾ ਤੇਰੇ ਵਾਲਾ ਭਰ ਦਾਂਗੇ।
ਓਏ ਉਹ ਉਹ ਕੱਲ ਨੂੰ ਪਤਾ ਕੀ ਕਰਨਾ ਵਾ?
ਆਹ ਸਾਰੀ ਉਹ ਚ ਪਾ ਦੋ।
ਗੱਡੀ ਭਰ ਕੇ ਨਾ ਉਹ ਆਪਣਾ ਘੁਮਾਣਾ ਨੀ।
ਆਵੇ ਆ ਤੇ ਪਈ ਨਹੀਂ ਉਹ 'ਚ।
ਆਹੋ, ਆ ਤੇ ਪੈਣੀ ਆ।
ਆਹੋ, ਕੱਲ ਨੂੰ।
ਵੀਰ ਜੀ ਕੀ ਹੋਇਆ?
ਓ ਗਾ ਗਾ ਥੱਲੇ ਨੂੰ ਜਾਂਦੀ ਮਾਮਾ।
ਵੀਰ ਜੀ ਕੀ ਹੋਇਆ? ਵੀਰ ਜੀ ਕੀ ਹੋਇਆ?
ਓ ਗਾਂਜਾ ਗਾਂਜਾ।
ਕੱਪ ਭੈਣ ਠੰਡਾ ਹੋ ਗਿਆ।
ਗੰਜਾ ਗੰਜਾ।
ਭੈਣ ਦੇ ਥੱਲੇ ਨੂੰ ਜਾਂਦੀ ਤਾਂ ਬਹੁਤ ਕਰਾਉਂਦੀ ਹੈ।
ਉਹ ਤੁਹਾਡਾ ਭਲਾ ਜੇ। ਚਲਿਏ ਫਿਰ, ਭਰ ਗਏ ਆ। ਹਾਂਜੀ ਗੁਰੂ ਜੀ, ਕਿੱਦਾਂ ਜੇ ਪਵਾਤਾ ਮੀਂਹ? ਲਓ ਵੀ ਬਾਬੇ, ਮੀਂਹ ਪੈ ਗਿਆ, ਗੋਡੇ ਗੋਡੇ ਰੱਜ ਕੇ ਪੈ ਗਿਆ ਮੀਂਹ, ਰੱਜ ਕੇ। ਅਨਾਜ ਗਿੱਲੇ ਹੋ ਗਏ ਸਾਡੇ ਅਨਾਜ। ਓਏ ਹੋਏ ਹੋਏ ਹੋਏ। ਅੱਜ ਹੈਗਾ ਚੌਥਾ ਦਿਨ ਸਾਨੂੰ, ਤੁਹਾਡਾ ਤੇ ਦੂਜਾ ਦਿਨ ਹੀ ਹੈ ਨਾ ਕਿ ਨਹੀਂ ਵੀਰ? ਤੋੜੇ ਹੋ ਗਏ ਗਿੱਲੇ। ਬਾਕੀ ਚਲੋ ਵੇਖਦੇ ਆ ਕੀ ਬਣਦਾ, ਸਵੇਰੇ ਖਾਲੀ ਕਰਨ ਲੱਗਿਆ। ਬਾਬਾ ਸੁੱਖ ਰੱਖੇ। ਹੁਣ ਸਵੇਰੇ ਕਿੰਨਵਾਂ ਦਿਨ ਆ? ਚੌਥਾ।
ਹੂੰ।
ਸਵੇਰੇ ਸਾਨੂੰ ਚੌਥਾ ਦਿਨ ਹੈ, ਅੱਜ ਤੀਜਾ ਦਿਨ ਆ। ਚਲੋ ਮਿਲਦੇ ਆਂ ਬਾਬਿਓ ਅਗਲੇ ਵਲੌਗ ਦੇ ਵਿੱਚ ਸਵੇਰੇ, ਕੀ ਬਣਦਾ ਸਾਡੇ ਨਾਲ ਕੀ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਜਾਣਦਾ ਹੁਣ ਤੇ ਉਹੀ ਬਚਾਉਣ ਵਾਲਾ। ਚਲੋ ਠੀਕ ਹੈ ਵੀ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਬਾਬਿਓ।